ਹਾਂਜੀ, ਕੀ ਹਾਲ ਦੋਸਤੋ? ਠੀਕ ਹੋ? ਕੈਮ ਸ਼ੈਮ ਹੋ? ਮੈਂ ਆਪ ਜੀ ਦਾ ਜੇਪੀ chunni wala ਦੋ ਬੋਲ ਲੈ ਕੇ ਆਇਆ। ਚੱਕੀ ਫਿਰਦੀਆਂ ਤੂੰ ਗੱਡੀ ਵਿੱਚ ਦੋ ਦੋ ਸਹੇਲੀਆਂ ਨੀ। ਉਹ ਚੱਕੀ ਫਿਰਦੀਆਂ ਤੂੰ ਗੱਡੀ ਵਿੱਚ ਦੋ ਦੋ ਸਹੇਲੀਆਂ ਨੀ, ਚੱਕੀ ਫਿਰਦੀਆਂ ਗੱਡੀ ਵਿੱਚ ਦੋ ਦੋ ਸਹੇਲੀਆਂ ਨੀ। ਕਹਿੰਦੇ ਪੈਸਾ ਵਾਧੂ ਤੇਰੇ ਪਿਓ ਕੋਲ, ਰਹਿੰਦੀਆਂ ਤੇਰੇ ਫਲੈਟ ਵਿੱਚ ਜਿਵੇਂ ਵੇਲੀਆਂ ਨੀ। ਚੱਕੀ ਫਿਰਦੀਆਂ ਗੱਡੀ ਵਿੱਚ ਦੋ ਦੋ ਸਹੇਲੀਆਂ ਨੀ। ਉਹ ਇੱਕ ਜੱਟ ਨੂੰ ਸ਼ੌਂਕ ਘੋੜ ਸਵਾਰੀ ਦਾ, ਕਹਿੰਦੇ ਇੱਕ ਜੇਪੀ chunni ਵਾਲੇ ਨੂੰ ਸ਼ੌਂਕ ਘੋੜ ਸਵਾਰੀ ਦਾ, ਉਹ ਦੂਜੀ ਪਿੰਡ ਵਿੱਚ ਟੌਰ ਜੱਟ ਦੀ ਨੀ। ਉਹ ਛੱਤੀ ਫਿਰਦਾ ਯਾਰਾਂ ਬੇਲੀਆਂ ਲਈ ਦੋ ਦੋ ਹਵੇਲੀਆਂ ਨੀ। ਤੂੰ ਚੱਕੀ ਫਿਰਦੀ ਆਂ ਗੱਡੀ ਵਿੱਚ ਦੋ ਦੋ ਸਹੇਲੀਆਂ ਨੀ, ਜਾਨੇ ਦੋ ਦੋ ਸਹੇਲੀਆਂ ਨੀ। ਉਹ ਕੱਪੜੇ ਮਾਡਰਨ ਛੋਟੇ ਛੋਟੇ ਪਾ ਪਾਉਂਦੀ ਇੰਸਟਾ ਉੱਤੇ ਰੀਲਾਂ ਨੀ। ਉਹ ਕਦੇ ਲੱਗੇ ਪਰੀਆਂ ਦੀ ਭੈਣ, ਕਦੇ ਲੱਗੇ ਪਰੀਆਂ ਦੀ ਭੈਣ, ਕਦੇ ਲੱਗੇ ਨਗੀਨਾ ਨੀ। ਬਿੱਲੇ ਬਿੱਲੇ ਨੈਣ ਤੇਰੇ ਤੈਨੂੰ ਮੁੰਡੇ ਕਹਿਣ ਹਸੀਨਾ ਨੀ। ਬਿੱਲੇ ਬਿੱਲੇ ਨੈਣ ਤੈਨੂੰ ਮੁੰਡੇ ਕਹਿਣ ਹਸੀਨਾ ਨੀ। ਉਹ ਜੇਪੀ chunni wala ਕਿਹੜਾ ਘੱਟ ਸੋਹਣਾ, ਬਣਾ ਕੇ ਰੱਖੀਆਂ ਜਿਵੇਂ ਸਰਸੇ ਵਾਲੇ ਵਾਂਗੂ ਕਈ ਚੇਲੀਆਂ ਨੀ। ਉਹ ਜੇਪੀ chunni wala ਕਿਹੜਾ ਘੱਟ ਸੋਹਣਾ, ਬਣਾ ਕੇ ਰੱਖੀਆਂ ਚੰਡੀਗੜ੍ਹ ਵਿੱਚ ਸਰਸੇ ਵਾਲੇ ਵਾਂਗੂ ਸਹੇਲੀਆਂ ਨੀ। ਹਾਏ ਚੇਲੀਆਂ ਨੀ, ਤੂੰ ਵੀ ਚੱਕੀ ਫਿਰਦੀ ਆਂ ਗੱਡੀ ਵਿੱਚ ਦੋ ਦੋ ਸਹੇਲੀਆਂ ਨੀ। ਤੂੰ ਵੀ ਤਾਂ ਗੱਡੀ ਵਿੱਚ ਚੱਕੀ ਫਿਰਦੀ।